ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਸਾਡੇ ਚੈਨਲ Punjabi Chamatkari Upay ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਇੱਕ ਅਜਿਹਾ ਉਪਾਅ ਲੈ ਕੇ ਆਏ ਹਾਂ। ਇਸ ਉਪਾਅ ਨੂੰ ਕਰਨ ਦੇ ਨਾਲ ਜੇਕਰ ਤੁਹਾਡੇ ਉੱਪਰ ਕਿਸੇ ਦਾ ਕੁਝ ਕੀਤਾ ਕਰਾਇਆ ਹੈ ਜਾਂ ਫਿਰ ਤੁਹਾਡੇ ਉੱਪਰ ਕਿਸੇ ਨੇ ਤਾਂਤਰਿਕ ਕਿਰਿਆਵਾਂ ਕਰਵਾਈਆਂ ਹੋਈਆਂ ਨੇ ਤੇ ਜਾਂ ਫਿਰ ਤੁਹਾਡਾ ਕੋਈ ਦੁਸ਼ਮਣ ਹੈ ਜੋ ਤੁਹਾਨੂੰ ਕਾਫੀ ਲੰਬੇ ਸਮੇਂ ਤੋਂ ਤੰਗ ਪਰੇਸ਼ਾਨ ਕਰ ਰਿਹਾ ਹੈ, ਤਾਂ ਇਸ ਉਪਾਅ ਨੂੰ ਕਰਨ ਦੇ ਨਾਲ ਕਿਵੇਂ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚੋਂ ਹਮੇਸ਼ਾ ਹਮੇਸ਼ਾ ਦੇ ਲਈ ਉਸ ਵਿਅਕਤੀ ਨੂੰ ਆਪਣੀ ਜ਼ਿੰਦਗੀ ਤੋਂ ਤੁਸੀਂ ਦੂਰ ਕਰ ਸਕਦੇ ਹੋ, ਇਸ ਦੇ ਬਾਰੇ ਦੇ ਵਿੱਚ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਪੂਰੀ ਜਾਣਕਾਰੀ ਅਸੀਂ ਦੱਸਣ ਜਾ ਰਹੇ ਹਾਂ। ਜੇਕਰ ਤੁਸੀਂ ਇਸ ਉਪਾਅ ਨੂੰ ਕਰ ਲਓਗੇ, ਇੱਕ ਗਲਾਸ ਪਾਣੀ ਤੇ ਇੱਕ ਛੋਟਾ ਜਿਹਾ ਨਿੰਬੂ ਲੈ ਕੇ, ਇਹ ਪੂਰਾ ਤੁਹਾਡੀ ਜ਼ਿੰਦਗੀ ਨੂੰ ਬਦਲ ਕੇ ਰੱਖ ਦੇਵੇਗਾ। ਤੁਹਾਡੀ ਜ਼ਿੰਦਗੀ ਦੀਆਂ ਵੱਡੀਆਂ ਵੱਡੀਆਂ ਸਮੱਸਿਆਵਾਂ, ਵੱਡੇ ਵੱਡੇ ਕਸ਼ਟਾਂ, ਰੋਗਾਂ ਨੂੰ, ਦੁੱਖ ਤਕਲੀਫਾਂ ਨੂੰ ਦੂਰ ਕਰਕੇ ਰੱਖ ਦੇਵੇਗਾ ਇਹ ਇੱਕ ਸਿੰਪਲ ਜਿਹਾ ਤੇ ਘਰੇਲੂ ਉਪਾਅ। ਤੇ ਇਸ ਤੋਂ ਇਲਾਵਾ ਜੋ ਲੋਕ ਆਪਣੇ ਘਰ ਦੇ ਵਿੱਚ ਨੈਗੇਟਿਵ ਐਨਰਜੀ ਤੋਂ ਬਹੁਤ ਜ਼ਿਆਦਾ ਪਰੇਸ਼ਾਨ ਨੇ, ਜਿਨ੍ਹਾਂ ਦਾ ਇਹ ਵੀ ਕਹਿਣਾ ਹੈ ਕਿ ਸਾਡੇ ਘਰ ਦੇ ਵਿੱਚ ਬਹੁਤ ਜ਼ਿਆਦਾ ਨੈਗੇਟਿਵ ਊਰਜਾ ਹੈ, ਕਿਸੇ ਨਕਾਰਾਤਮਕ ਸ਼ਕਤੀ ਦਾ ਵਾਸ ਹੈ, ਤੇ ਜਾਂ ਫਿਰ ਕਿਸੇ ਨੇ ਤੁਹਾਡੇ ਘਰ ਦੇ ਵਿੱਚ ਕੁਝ ਕੀਤਾ ਕਰਾਇਆ ਹੋਇਆ ਹੈ, ਤੇ ਜਾਂ ਫਿਰ ਤੁਹਾਡੇ ਕੋਈ ਦੁਸ਼ਮਣ ਨੇ, ਵਿਰੋਧੀ ਨੇ ਜੋ ਕਿ ਤੁਹਾਡੇ ਕਾਰੋਬਾਰ ਨੂੰ ਦੇਖ ਕੇ ਜਾਂ ਫਿਰ ਤੁਹਾਡੇ ਪੈਸੇ ਨੂੰ ਦੇਖ ਕੇ ਉਹ ਤੁਹਾਡੇ ਤੇ ਜਲਣਾ ਸ਼ੁਰੂ ਕਰ ਦਿੰਦੇ ਨੇ। ਤੇ ਇਸ ਤੋਂ ਇਲਾਵਾ ਜੇਕਰ ਤੁਹਾਡੇ ਦੁਸ਼ਮਣਾਂ ਨੇ ਜਾਂ ਫਿਰ ਕਿਸੇ ਹੋਰ ਵਿਅਕਤੀ ਨੇ ਗੁਪਤ ਵਿਧੀ ਦੇ ਨਾਲ ਤੁਹਾਡੇ ਉੱਪਰ ਕੁਝ ਕੀਤਾ ਕਰਵਾਇਆ ਹੋਇਆ ਹੈ, ਕੋਈ ਜਾਦੂ ਟੂਣਾ ਕੀਤਾ ਹੋਇਆ ਹੈ, ਉਸ ਦਾ ਵੀ ਅਸਰ ਤੁਰੰਤ ਹੀ ਖਤਮ ਹੋ ਜਾਵੇਗਾ ਇਸ ਉਪਾਅ ਨੂੰ ਕਰਨ ਦੇ ਨਾਲ। ਤੇ ਇਸ ਤੋਂ ਇਲਾਵਾ ਜੇਕਰ ਤੁਹਾਡੇ ਘਰ ਪਰਿਵਾਰ ਜਾਂ ਫਿਰ ਵਪਾਰ ਨੂੰ ਕਿਸੇ ਦੀ ਬੁਰੀ ਨਜ਼ਰ ਲੱਗ ਗਈ ਹੈ ਤੇ ਨਜ਼ਰ ਦੋਸ਼ ਨੂੰ ਵੀ ਇਹ ਉਪਾਅ ਬਿਲਕੁਲ ਠੀਕ ਕਰ ਦੇਵੇਗਾ। ਕਿਉਂਕਿ ਜੋ ਲੋਕ ਕੀ ਹੁੰਦਾ ਹੈ ਕਿ ਸਾਡੇ ਘਰ ਪਰਿਵਾਰ ਜਾਂ ਕਾਰੋਬਾਰ ਨੂੰ ਦੇਖ ਕੇ, ਸਾਡੇ ਪੈਸੇ ਨੂੰ, ਦੌਲਤ ਨੂੰ ਦੇਖ ਕੇ ਸਾਡੇ ਤੋਂ ਜਲਣਾ ਸ਼ੁਰੂ ਕਰ ਦਿੰਦੇ ਨੇ ਤੇ ਉਹਨਾਂ ਦੀ ਬੁਰੀ ਨਜ਼ਰ ਵੀ ਸਾਡੇ ਕਾਰੋਬਾਰ ਤੇ ਘਰ ਪਰਿਵਾਰ ਨੂੰ ਲੱਗ ਜਾਂਦੀ ਹੈ, ਤੇ ਜਾਂ ਫਿਰ ਕੁਝ ਅਜਿਹਾ ਸਾਡੇ ਉੱਪਰ ਕਰਵਾ ਦਿੰਦੇ ਨੇ ਜਿਸ ਦੇ ਨਾਲ ਸਾਡੇ ਘਰ ਦੀ ਬਰਬਾਦੀ ਸ਼ੁਰੂ ਹੋ ਜਾਂਦੀ ਹੈ। ਇਸੇ ਤਰ੍ਹਾਂ ਜੇਕਰ ਤੁਸੀਂ ਇਸ ਉਪਾਅ ਨੂੰ ਕਰ ਲਓਗੇ ਤੇ ਤੁਹਾਡੇ ਉੱਪਰ ਕਿਸੇ ਦਾ ਕੁਝ ਕੀਤਾ ਕਰਾਇਆ ਹੋਇਆ ਹੈ, ਤੁਹਾਡੇ ਉੱਪਰ ਕੁਝ ਤਾਂਤਰਿਕ ਕਿਰਿਆਵਾਂ ਕੀਤੀਆਂ ਹੋਈਆਂ ਨੇ, ਤਾਂ ਇਹ ਸਾਰੀਆਂ ਮੁਸ਼ਕਲਾਂ, ਪ੍ਰੋਬਲਮ ਤੁਹਾਡੀ ਜ਼ਿੰਦਗੀ ਦੇ ਵਿੱਚ ਇਸ ਉਪਾਅ ਨੂੰ ਕਰਨ ਦੇ ਨਾਲ ਦੂਰ ਹੋ ਜਾਣਗੀਆਂ। ਜਿਵੇਂ ਹੀ ਤੁਸੀਂ ਇਹ ਛੋਟੇ ਜਿਹੇ ਨਿੰਬੂ ਤੇ ਇੱਕ ਗਲਾਸ ਪਾਣੀ ਦਾ ਇਹ ਉਪਾਅ ਕਰ ਲੈਂਦੇ ਹੋ ਤੇ ਤੁਹਾਨੂੰ ਇਸ ਦਾ ਰਿਜ਼ਲਟ ਤੁਰੰਤ ਹੀ ਮਿਲ ਜਾਵੇਗਾ।
ਜੇਕਰ ਅਸੀਂ ਗੱਲ ਕਰੀਏ ਤਾਂ ਨਿੰਬੂ ਕੋਈ ਆਮ ਜਿਹੀ ਚੀਜ਼ ਨਹੀਂ, ਚਾਹੇ ਤਾਂ ਵਾਸਤੂ ਸ਼ਾਸਤਰ ਹੋਵੇ ਚਾਹੇ ਤੰਤਰ ਸ਼ਾਸਤਰ, ਦੋਨਾਂ ਦੇ ਵਿੱਚ ਕੀਤੇ ਜਾਣ ਵਾਲੇ ਉਪਾਅ ਦੇ ਵਿੱਚ ਨਿੰਬੂ ਦੀ ਵਰਤੋਂ ਕੀਤੀ ਜਾਂਦੀ ਹੈ। ਇਸ ਤੋਂ ਇਲਾਵਾ ਜੇਕਰ ਸਾਡੇ ਘਰ ਦੇ ਵਿੱਚ ਨਕਾਰਾਤਮਕ ਊਰਜਾ ਹੈ ਜਾਂ ਫਿਰ ਬੁਰੀਆਂ ਸ਼ਕਤੀਆਂ ਨੇ ਤਾਂ ਨਿੰਬੂ ਉਹਨਾਂ ਨੂੰ ਸੋਕਣ ਦੀ ਸ਼ਕਤੀ ਵੀ ਰੱਖਦਾ ਹੈ। ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਡੇ ਉੱਪਰ ਕੀਤਾ ਕਰਾਇਆ, ਤੁਹਾਡੇ ਕਾਰੋਬਾਰ ਦੇ ਵਿੱਚ ਰੁਕਾਵਟਾਂ ਆਉਂਦੀਆਂ, ਲੜਾਈ ਝਗੜੇ, ਤੁਹਾਡੇ ਘਰ ਦੇ ਵਿੱਚ ਬਿਮਾਰੀ, ਤੁਹਾਡੀਆਂ ਜਿੰਨੀਆਂ ਵੀ ਪ੍ਰੋਬਲਮ ਮੁਸ਼ਕਲਾਂ ਨੇ ਉਹ ਦੂਰ ਹੋ ਜਾਣਗੀਆਂ। ਤੇ ਇਸ ਉਪਾਅ ਨੂੰ ਲੇਡੀਜ਼ ਤੇ ਜੈਂਟਸ ਦੋਨੋਂ ਹੀ ਕਰ ਸਕਦੇ ਨੇ। ਤੇ ਇਸ ਉਪਾਅ ਨੂੰ ਕਰਨ ਦੇ ਲਈ ਤੁਹਾਨੂੰ ਘਰ ਤੋਂ ਬਾਹਰ ਜਾਣ ਦੀ ਕਿਤੇ ਵੀ ਜ਼ਰੂਰਤ ਨਹੀਂ ਪਵੇਗੀ ਤੇ ਇੱਕ ਵੀ ਰੁਪਈਆ ਖਰਚ ਨਹੀਂ ਕਰਨਾ ਪਵੇਗਾ। ਤੁਸੀਂ ਆਪਣੇ ਘਰ ਦੇ ਵਿੱਚ ਬੈਠ ਕੇ ਇਸ ਉਪਾਅ ਨੂੰ ਕਰ ਸਕਦੇ ਹੋ। ਇਸ ਉਪਾਅ ਨੂੰ ਕਿਵੇਂ ਕਰਨਾ, ਇਹ ਸਾਰੀ ਜਾਣਕਾਰੀ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ। ਇਹ ਵੀਡੀਓ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਖਾਸ ਤੇ ਚਮਤਕਾਰੀ ਹੋਣ ਵਾਲੀ ਹੈ ਕਿਉਂਕਿ ਇਹ ਉਪਾਅ ਬਹੁਤ ਹੀ ਜ਼ਿਆਦਾ ਕਾਰਗਰ ਹੈ। ਇਸ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਦੇਖਿਓ। ਤੇ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ, ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਵੱਧ ਤੋਂ ਵੱਧ ਕਰਿਆ ਕਰੋ ਤੇ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ। ਤੇ ਇਸੇ ਤਰ੍ਹਾਂ ਜਿਹੜੇ ਲੋਕ ਵਪਾਰ ਕਰਦੇ ਨੇ ਜਾਂ ਕੋਈ ਫੈਕਟਰੀ ਹੈ, ਕਾਰੋਬਾਰ ਹੈ, ਬਿਜ਼ਨਸ ਸ਼ਾਪ ਹੈ, ਉਹ ਆਪਣੀ ਉਸ ਸ਼ਾਪ ਦੇ ਵਿੱਚ ਜਾਂ ਫੈਕਟਰੀ ਦੇ ਵਿੱਚ ਜਿੱਥੇ ਵੀ ਕੰਮ ਕਰਦੇ ਨੇ ਉੱਥੇ ਇਸ ਉਪਾਅ ਨੂੰ ਕਰ ਸਕਦੇ ਨੇ। ਤੇ ਇਸ ਉਪਾਅ ਨੂੰ ਕਰਨ ਦੇ ਲਈ ਸਾਨੂੰ ਚਾਹੀਦਾ ਇੱਕ ਗਲਾਸ ਪਾਣੀ ਤੇ ਇੱਕ ਨਿੰਬੂ। ਜਿਹੜਾ ਨਿੰਬੂ ਤੁਸੀਂ ਲੈਣਾ ਹੈ ਉਹ ਗਲਿਆ ਹੋਇਆ ਜਾਂ ਫਟਿਆ ਹੋਇਆ ਨਹੀਂ ਹੋਣਾ ਚਾਹੀਦਾ, ਬਿਲਕੁਲ ਇੱਕਦਮ ਸਾਫ਼ ਸੁਥਰਾ ਹੋਣਾ ਚਾਹੀਦਾ। ਜੇਕਰ ਤੁਹਾਡੇ ਘਰ ਦੇ ਵਿੱਚ ਪਹਿਲਾਂ ਤੋਂ ਨਿੰਬੂ ਪਿਆ ਤਾਂ ਤੁਸੀਂ ਉਸ ਨਿੰਬੂ ਦੇ ਨਾਲ ਵੀ ਇਸ ਉਪਾਅ ਨੂੰ ਕਰ ਸਕਦੇ ਹੋ, ਤੇ ਜੇਕਰ ਤੁਹਾਡੇ ਘਰ ਦੇ ਵਿੱਚ ਨਿੰਬੂ ਨਹੀਂ ਆ ਤਾਂ ਤੁਸੀਂ ਸ਼ਾਪ ਤੋਂ ਜਾ ਕੇ ਵੀ ਲਿਆ ਸਕਦੇ ਹੋ। ਇਸ ਗੱਲ ਦਾ ਵੀ ਖਾਸ ਧਿਆਨ ਰੱਖਣਾ ਹੈ ਕਿ ਸੁੱਕਿਆ ਹੋਇਆ ਨਿੰਬੂ ਵੀ ਇਸ ਉਪਾਅ ਦੇ ਵਿੱਚ ਤੁਸੀਂ ਨਹੀਂ ਲੈਣਾ। ਇਸੇ ਤਰ੍ਹਾਂ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਨਿੰਬੂ ਦੇ ਦੋ ਉਪਾਅ ਸਾਂਝੇ ਕਰਾਂਗੇ। ਸਭ ਤੋਂ ਪਹਿਲੇ ਉਪਾਅ ਦੀ ਗੱਲ ਕਰਦੇ ਹਾਂ। ਇਸ ਉਪਾਅ ਨੂੰ ਕਰਨ ਦੇ ਲਈ ਤੁਹਾਨੂੰ ਇੱਕ ਕੱਚ ਦਾ ਗਲਾਸ ਚਾਹੀਦਾ। ਤੁਸੀਂ ਕੋਸ਼ਿਸ਼ ਕਰਿਓ ਕਿ ਕੱਚ ਦਾ ਹੀ ਬਰਤਨ ਯੂਜ਼ ਕਰਿਓ, ਚਾਹੇ ਗਲਾਸ ਲੈ ਲਓ, ਚਾਹੇ ਕੋਈ ਬਾਉਲ ਲੈ ਲਓ ਤੇ ਚਾਹੇ ਫਿਰ ਕੋਈ ਕਟੋਰੀ ਵੀ ਲੈ ਸਕਦੇ ਹੋ। ਇਸ ਗੱਲ ਦਾ ਤੁਸੀਂ ਧਿਆਨ ਰੱਖਣਾ ਵੀ ਹੋਣਾ ਥੋੜਾ ਡੂੰਘਾ ਚਾਹੀਦਾ ਜਿਸ ਦੇ ਵਿੱਚ ਨਿੰਬੂ ਪਾਉਣ ਤੇ ਪਾਣੀ ਬਾਹਰ ਨੂੰ ਨਾ ਡੁੱਲੇ। ਤੇ ਜੇਕਰ ਤੁਸੀਂ ਇਸ ਉਪਾਅ ਨੂੰ ਕਰਦੇ ਸਮੇਂ ਗਲਾਸ ਲੈ ਰਹੇ ਹੋ ਤਾਂ ਉਸ ਗਲਾਸ ਦੇ ਵਿੱਚ ਤੁਸੀਂ ਅੱਧਾ ਗਲਾਸ ਪਾਣੀ ਦਾ ਪਾ ਲੈਣਾ ਹੈ। ਅੱਧਾ ਗਲਾਸ ਪਾਣੀ ਪਾਉਣ ਤੋਂ ਬਾਅਦ ਦੇ ਵਿੱਚ ਤੁਸੀਂ ਜੋ ਨਿੰਬੂ ਲਿਆ ਉਸ ਨੂੰ ਗਲਾਸ ਦੇ ਵਿੱਚ ਪਾ ਦੇਣਾ ਹੈ। ਤੁਸੀਂ ਉਸ ਨਿੰਬੂ ਨੂੰ ਕੱਟਣਾ ਨਹੀਂ ਹੈ, ਬਿਲਕੁਲ ਸਾਬਤ ਹੀ ਗਲਾਸ ਦੇ ਵਿੱਚ ਪਾ ਕੇ ਰੱਖ ਦੇਣਾ ਹੈ।
ਇਸ ਤਰ੍ਹਾਂ ਕਰਨ ਤੋਂ ਬਾਅਦ ਦੇ ਵਿੱਚ ਤੁਸੀਂ ਉਸ ਗਲਾਸ ਨੂੰ ਜਿਸ ਦੇ ਵਿੱਚ ਨਿੰਬੂ ਤੇ ਪਾਣੀ ਪਾਇਆ, ਉਸ ਨੂੰ ਤੁਸੀਂ ਆਪਣੇ ਘਰ ਦੇ ਕਿਸੇ ਵੀ ਕਮਰੇ ਦੇ ਵਿੱਚ ਰੱਖ ਸਕਦੇ ਹੋ ਤੇ ਜਾਂ ਫਿਰ ਤੁਸੀਂ ਆਪਣੇ ਘਰ ਦੇ ਮੇਨ ਗੇਟ ਤੇ ਵੀ ਰੱਖ ਸਕਦੇ ਹੋ। ਜੇਕਰ ਤੁਸੀਂ ਇਸ ਗਲਾਸ ਨੂੰ ਆਪਣੇ ਘਰ ਦੇ ਮੇਨ ਗੇਟ ਤੇ ਰੱਖਦੇ ਹੋ ਤਾਂ ਤੁਸੀਂ ਆਪਣੇ ਘਰ ਦੇ ਅੰਦਰ ਵੱਲ ਕਰਕੇ ਇਸ ਗਲਾਸ ਨੂੰ ਰੱਖਣਾ ਹੈ, ਬਾਹਰ ਵੱਲ ਕਰਕੇ ਨਹੀਂ ਰੱਖਣਾ। ਇਸ ਗੱਲ ਦਾ ਵੀ ਤੁਸੀਂ ਧਿਆਨ ਰੱਖਣਾ ਹੈ। ਗਲਾਸ ਨੂੰ ਰੱਖਦੇ ਸਮੇਂ ਵੀ ਤੁਸੀਂ ਇੱਕ ਅਜਿਹੀ ਜਗ੍ਹਾ ਤੇ ਰੱਖਣਾ ਆਪਣੇ ਘਰ ਦੇ ਅੰਦਰ ਕਿ ਇਸ ਗਲਾਸ ਨੂੰ ਕੋਈ ਵੀ ਗਿਰਾਵੇ ਨਾ, ਡੇਗੇ ਨਾ। ਜਿਵੇਂ ਕਿ ਘਰ ਦੇ ਵਿੱਚ ਜੇਕਰ ਛੋਟੇ ਬੱਚੇ ਹੋਣ ਤੇ ਉਹਨਾਂ ਦੇ ਖੇਡਦੇ ਸਮੇਂ ਇਹ ਗਲਾਸ ਜੇਕਰ ਨੀਚੇ ਪਿਆ ਹੋਵੇ ਤਾਂ ਉਹ ਪਾਣੀ ਡੁੱਲ ਸਕਦਾ ਹੈ, ਗਲਾਸ ਜਿਹੜਾ ਟੁੱਟ ਸਕਦਾ ਹੈ। ਕਹਿਣ ਦਾ ਭਾਵ ਇਹੀ ਕਿ ਤੁਸੀਂ ਅਜਿਹੀ ਜਗ੍ਹਾ ਤੇ ਰੱਖਣਾ ਜਿੱਥੇ ਬੱਚੇ ਇਸ ਗਲਾਸ ਦੇ ਨਾਲ ਕਿਸੇ ਵੀ ਤਰ੍ਹਾਂ ਦੀ ਛੇੜਛਾੜ ਨਾ ਕਰਨ। ਇਸ ਉਪਾਅ ਨੂੰ ਤੁਸੀਂ ਸਵੇਰ ਦੇ ਸਮੇਂ ਕਰਨਾ ਹੈ। ਜਦੋਂ ਤੁਸੀਂ ਸਵੇਰੇ ਉੱਠ ਕੇ ਨਹਾ ਧੋ ਕੇ ਆਪਣੇ ਘਰ ਦੇ ਕੰਮਕਾਰ ਮੁਕਾ ਲਓਗੇ, ਉਸ ਤੋਂ ਬਾਅਦ ਦੇ ਵਿੱਚ ਤੁਸੀਂ ਇਸ ਉਪਾਅ ਨੂੰ ਕਰਨਾ ਹੈ ਤੇ ਇਸ ਗਲਾਸ ਨੂੰ ਆਪਣੇ ਕਮਰੇ ਦੇ ਕਿਸੇ ਵੀ ਕਮਰੇ ਦੇ ਵਿੱਚ ਰੱਖਣ ਤੋਂ ਬਾਅਦ 3-4 ਘੰਟਿਆਂ ਤੋਂ ਬਾਅਦ ਇਸ ਨੂੰ ਤੁਸੀਂ ਚੁੱਕ ਕੇ ਕਿਸੇ ਖੁੱਲ੍ਹੇ ਗਾਰਡਨ ਜਾਂ ਫਿਰ ਚੱਲਦੇ ਪਾਣੀ ਦੇ ਵਿੱਚ ਇਸ ਪਾਣੀ ਨੂੰ ਤੁਸੀਂ ਵਹਾ ਦੇਣਾ ਤੇ ਜਿਹੜਾ ਵੀ ਗਲਾਸ ਜਾਂ ਫਿਰ ਤੁਸੀਂ ਕਟੋਰੀ ਲਈ ਹੋਵੇਗੀ ਉਸ ਨੂੰ ਤੁਸੀਂ ਵਾਪਸ ਆਪਣੇ ਘਰ ਦੇ ਵਿੱਚ ਲੈ ਆਉਣਾ ਤੇ ਦੁਬਾਰਾ ਉਪਾਅ ਕਰਨ ਦੇ ਸਮੇਂ ਉਸੇ ਹੀ ਗਲਾਸ ਤੇ ਕਟੋਰੀ ਦੀ ਤੁਸੀਂ ਵਰਤੋਂ ਕਰ ਸਕਦੇ ਹੋ ਤੇ ਇਸ ਨੂੰ ਤੁਸੀਂ ਕਿਸੇ ਵੀ ਦਿਨ ਇਸ ਉਪਾਅ ਨੂੰ ਕਰ ਸਕਦੇ ਹੋ। ਇਸ ਉਪਾਅ ਨੂੰ ਕਰਨ ਦੇ ਨਾਲ ਜਿੰਨੀ ਵੀ ਤੁਹਾਡੇ ਘਰ ਦੀ ਨਕਾਰਾਤਮਕ ਊਰਜਾ ਹੋਵੇਗੀ, ਨੈਗੇਟਿਵਿਟੀ ਹੋਵੇਗੀ ਜਾਂ ਫਿਰ ਮਾੜੀਆਂ ਰੂਹਾਂ ਦਾ ਵਾਸ ਹੋਵੇਗਾ, ਨੈਗੇਟਿਵ ਊਰਜਾ ਦੇ ਕਰਕੇ ਮਾੜੀਆਂ ਸ਼ਕਤੀਆਂ ਦਾ ਸਾਡੇ ਘਰ ਦੇ ਵਿੱਚ ਵਾਸ ਹੋ ਜਾਂਦਾ, ਉਹ ਵੀ ਦੂਰ ਹੋ ਜਾਣਗੀਆਂ। ਤੇ ਇਸ ਤੋਂ ਇਲਾਵਾ ਜੇਕਰ ਤੁਹਾਡਾ ਕੋਈ ਦੁਸ਼ਮਣ ਤੁਹਾਨੂੰ ਤੰਗ ਪਰੇਸ਼ਾਨ ਕਰਦਾ ਏ ਤਾਂ ਉਹ ਵੀ ਤੁਹਾਡੀ ਜ਼ਿੰਦਗੀ ਦੇ ਵਿੱਚੋਂ ਦੂਰ ਹੋ ਜਾਵੇਗਾ। ਇੱਕ ਗੱਲ ਦਾ ਤੁਸੀਂ ਖਾਸ ਧਿਆਨ ਰੱਖਣਾ ਹੈ ਕਿ ਜਦੋਂ ਇਸ ਪਾਣੀ ਨੂੰ ਆਪਣੇ ਘਰ ਤੋਂ ਬਾਹਰ ਤੁਸੀਂ ਡੋਲਣ ਜਾਓਗੇ, ਚਾਹੇ ਕਿਸੇ ਚੱਲਦੇ ਪਾਣੀ ਜਾਂ ਫਿਰ ਖੁੱਲ੍ਹੀ ਜਗ੍ਹਾ ਦੇ ਵਿੱਚ ਤੁਸੀਂ ਡੋਲ ਕੇ ਆਓਗੇ, ਤਾਂ ਉਸ ਸਮੇਂ ਆਉਂਦੇ ਸਮੇਂ ਤੁਸੀਂ ਪਿੱਛੇ ਮੁੜ ਕੇ ਬਿਲਕੁਲ ਵੀ ਨਹੀਂ ਦੇਖਣਾ। ਇਹ ਸੀ ਪਹਿਲਾ ਉਪਾਅ ਤੇ ਗੱਲ ਕਰਦੇ ਆ ਦੂਸਰੇ ਉਪਾਅ ਨੂੰ ਕਰਨ ਦੇ ਲਈ। ਇਹ ਉਪਾਅ ਉਹਨਾਂ ਲੋਕਾਂ ਦੇ ਲਈ ਹੈ ਜਿਨ੍ਹਾਂ ਦਾ ਇਹ ਕਹਿਣਾ ਹੁੰਦਾ ਹੈ ਕਿ ਸਾਡੇ ਕਾਰੋਬਾਰ ਨੂੰ ਕਿਸੇ ਨੇ ਬੰਨ੍ਹ ਦਿੱਤਾ, ਵਪਾਰ ਨੂੰ, ਜਾਂ ਆਪਾਂ ਜਿਵੇਂ ਕਹਿ ਦਿੰਦੇ ਆ ਕਿ ਵਿਆਹ ਨਹੀਂ ਹੋ ਰਿਹਾ, ਲੇਖ ਸੰਜੋਗ ਕਿਸੇ ਨੇ ਬੰਨ੍ਹ ਦਿੱਤੇ ਨੇ। ਸੋ ਇਸੇ ਤਰ੍ਹਾਂ ਜਿਹੜੇ ਲੋਕਾਂ ਨੂੰ ਇਹ ਪ੍ਰੋਬਲਮ ਹੈ ਉਹ ਇਹ ਉਪਾਅ ਨੂੰ ਕਰ ਸਕਦੇ ਆ। ਇਹ ਉਪਾਅ ਨੂੰ ਕਰਨ ਦੇ ਲਈ ਤੁਸੀਂ ਕਿਸੇ ਵੀ ਧਾਤੂ ਦਾ ਬਰਤਨ ਯੂਜ਼ ਕਰ ਸਕਦੇ ਹੋ ਤੇ ਜਿਹੜਾ ਇਹ ਪਾਣੀ ਹੈ, ਜੇਕਰ ਤੁਸੀਂ ਕੱਚ ਦਾ ਜਾਂ ਫਿਰ ਤਾਂਬੇ ਦਾ, ਪਿੱਤਲ ਦਾ, ਸਟੀਲ ਦਾ ਗਲਾਸ ਕੋਈ ਵੀ ਯੂਜ਼ ਕਰ ਸਕਦੇ ਹੋ। ਤੇ ਇਸ ਦੇ ਵਿੱਚ ਜਿਹੜਾ ਤੁਸੀਂ ਪਾਣੀ ਪਾਉਣਾ ਹੈ ਉਹ ਤੁਸੀਂ ਸਾਫ਼ ਸੁਥਰਾ ਪਾਣੀ ਪਾਇਓ, ਕਿਉਂਕਿ ਇਹ ਪਾਣੀ ਤੁਸੀਂ ਨੇ ਪੀਣਾ ਹੈ।
ਇਸ ਤੋਂ ਇਲਾਵਾ ਜਿਹੜੇ ਨਿੰਬੂ ਦਾ ਤੁਸੀਂ ਇਸਤੇਮਾਲ ਕਰਨਾ ਇਸ ਉਪਾਅ ਨੂੰ ਕਰਨ ਦੇ ਲਈ, ਉਹ ਤੁਸੀਂ ਕਿਸੇ ਵੀ ਤਰ੍ਹਾਂ ਦਾ ਨਿੰਬੂ ਯੂਜ਼ ਕਰ ਸਕਦੇ ਹੋ, ਭਾਵੇਂ ਹਰਾ ਹੋਵੇ, ਕਿਸੇ ਵੀ ਤਰ੍ਹਾਂ ਦਾ ਹੋਵੇ, ਉਸੇ ਹੀ ਨਿੰਬੂ ਦਾ ਤੁਸੀਂ ਯੂਜ਼ ਕਰ ਸਕਦੇ ਹੋ। ਇਸ ਦੇ ਲਈ ਤੁਸੀਂ ਕੀ ਕਰਨਾ ਹੈ ਕਿ ਗਲਾਸ ਦੇ ਵਿੱਚ ਜਾਂ ਫਿਰ ਜਿਹੜਾ ਵੀ ਤੁਸੀਂ ਬਰਤਨ ਲਿਆ ਹੈ ਉਸ ਦੇ ਵਿੱਚ ਸਿਰਫ ਓਨਾ ਹੀ ਪਾਣੀ ਪਾਉਣਾ ਹੈ ਜਿੰਨਾ ਕੁ ਤੁਸੀਂ ਪੀ ਸਕਦੇ ਹੋਵੋ। ਓਨਾ ਕੁ ਪਾਣੀ ਪਾਉਣ ਤੋਂ ਬਾਅਦ ਦੇ ਵਿੱਚ ਜਿਹੜਾ ਤੁਸੀਂ ਇੱਕ ਨਿੰਬੂ ਲਿਆ ਹੋਵੇਗਾ, ਉਸ ਨਿੰਬੂ ਨੂੰ ਅੱਧਾ ਕਰਕੇ ਤੁਸੀਂ ਉਸ ਪਾਣੀ ਦੇ ਵਿੱਚ ਨਿਚੋੜ ਦੇਣਾ ਹੈ। ਪਾਣੀ ਦੇ ਵਿੱਚ ਨਿਚੋੜਨ ਤੋਂ ਬਾਅਦ ਚੰਗੀ ਤਰ੍ਹਾਂ ਮਿਕਸ ਕਰਕੇ ਉਸ ਪਾਣੀ ਨੂੰ ਤੁਸੀਂ ਪੀ ਲੈਣਾ। ਇਸ ਉਪਾਅ ਨੂੰ ਕਰਨ ਦੇ ਨਾਲ ਤੇ ਉਸ ਪਾਣੀ ਨੂੰ ਪੀਣ ਦੇ ਨਾਲ ਜਿੰਨੀ ਵੀ ਤੁਹਾਡੇ ਅੰਦਰ ਨਕਾਰਾਤਮਕ ਊਰਜਾ ਹੋਵੇਗੀ ਜਾਂ ਫਿਰ ਤੁਹਾਡੀ ਬੁੱਧੀ ਨੂੰ ਕਿਸੇ ਨੇ ਭ੍ਰਸ਼ਟ ਕੀਤਾ ਹੋਵੇਗਾ, ਕੁਝ ਨਾ ਕੁਝ ਤੁਹਾਡੇ ਉੱਪਰ ਕੀਤਾ ਕਰਾਇਆ ਹੋਵੇਗਾ, ਕੋਈ ਜਾਦੂ ਟੂਣਾ ਜਾਂ ਫਿਰ ਤਾਂਤਰਿਕ ਕਿਰਿਆਵਾਂ, ਉਹ ਸਾਰੀਆਂ ਹੀ ਦੂਰ ਹੋ ਜਾਣਗੀਆਂ। ਇਸੇ ਤਰ੍ਹਾਂ ਜੇਕਰ ਅਸੀਂ ਗੱਲ ਕਰੀਏ ਕਿ ਨਿੰਬੂ ਸਾਡੇ ਘਰ ਦੇ ਬਾਹਰੋਂ ਇੰਨੀ ਨੈਗੇਟਿਵ ਊਰਜਾ ਨੂੰ, ਸਾਡੀ ਨਕਾਰਾਤਮਕ ਘਰ ਦੀ ਊਰਜਾ ਨੂੰ ਦੂਰ ਕਰ ਸਕਦਾ ਹੈ, ਤੇ ਜਦੋਂ ਅਸੀਂ ਇਸ ਨੂੰ ਆਪਣੇ ਸਰੀਰ ਦੇ ਅੰਦਰ ਕਰ ਲੈਂਦੇ ਹਾਂ, ਕਹਿਣ ਦਾ ਭਾਵ ਕਿ ਪੀ ਲੈਂਦੇ ਹਾਂ, ਤੇ ਸਾਡੇ ਸਰੀਰ ਦੇ ਅੰਦਰ ਜਿੰਨੀ ਵੀ ਨਕਾਰਾਤਮਕ ਊਰਜਾ ਹੋਵੇਗੀ, ਕਿਸੇ ਦਾ ਕੁਝ ਕੀਤਾ ਕਰਾਇਆ ਹੋਵੇਗਾ, ਉਹ ਸਾਰਾ ਹੀ ਦੂਰ ਹੋ ਜਾਵੇਗਾ। ਇਸ ਉਪਾਅ ਨੂੰ ਕਰਨ ਦੇ ਨਾਲ ਬਲੈਕ ਮੈਜਿਕ, ਕਾਲਾ ਜਾਦੂ, ਕੀਤਾ ਹੋਇਆ ਜਾਦੂ ਟੂਣਾ, ਸਭ ਪ੍ਰੋਬਲਮ ਤੇ ਮੁਸ਼ਕਲਾਂ ਦੂਰ ਹੋ ਜਾਣਗੀਆਂ। ਹਾਂਜੀ, ਇਹ ਸਨ ਸਾਡੇ ਅੱਜ ਦੀ ਵੀਡੀਓ ਦੇ ਕੁਝ ਛੋਟੇ-ਛੋਟੇ ਉਪਾਅ ਨਿੰਬੂ ਦੇ ਨਾਲ ਕੀਤੇ ਜਾਣ ਵਾਲੇ। ਇਹਨਾਂ ਉਪਾਅ ਨੂੰ ਇੱਕ ਵਾਰ ਤੁਸੀਂ ਜ਼ਰੂਰ ਕਰਕੇ ਦੇਖਿਓ। ਇਸ ਉਪਾਅ ਦਾ ਰਿਜ਼ਲਟ ਤੁਹਾਨੂੰ ਕੁਝ ਹੀ ਦਿਨਾਂ ਦੇ ਵਿੱਚ ਮਿਲਣਾ ਸ਼ੁਰੂ ਹੋ ਜਾਵੇਗਾ। ਇਸ ਉਪਾਅ ਨੂੰ ਤੁਸੀਂ ਕਿਸੇ ਵੀ ਸਮੇਂ ਕਰ ਸਕਦੇ ਹੋ, ਕਿਸੇ ਵੀ ਦਿਨ ਕਰ ਸਕਦੇ ਹੋ। ਜਦੋਂ ਵੀ ਤੁਸੀਂ ਇਸ ਉਪਾਅ ਨੂੰ ਕਰਨਾ ਹੈ, ਵਿਸ਼ਵਾਸ ਤੇ ਭਾਵਨਾ ਦੇ ਨਾਲ ਕਰਨਾ ਤਾਂ ਜੋ ਕਿ ਤੁਹਾਨੂੰ ਇਸ ਦਾ ਰਿਜ਼ਲਟ ਮਿਲ ਸਕੇ। ਹਾਂਜੀ, ਇਹ ਸੀ ਜੀ ਸਾਡੀ ਅੱਜ ਦੀ ਇੱਕ ਛੋਟੀ ਜਿਹੀ ਵੀਡੀਓ ਤੇ ਛੋਟਾ ਜਿਹਾ ਉਪਾਅ ਜਿਹੜਾ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਿਆ। ਜੇਕਰ ਤੁਹਾਨੂੰ ਇਸ ਸਾਡੀਆਂ ਇਸ ਤਰ੍ਹਾਂ ਦੀਆਂ ਵੀਡੀਓ ਚੰਗੀਆਂ ਲੱਗਦੀਆਂ ਨੇ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਵੱਧ ਤੋਂ ਵੱਧ ਕਰਿਆ ਕਰੋ ਤੇ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ, ਤੁਹਾਡੇ ਸ਼ੇਅਰ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ।